ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 517 ਤੋਂ ਲੈ ਕੇ 518 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਤੀਜਾ। ਮਿੱਠਾ ਸੋ ਜੋ ਭਾਵਦਾ, ਸੱਜਣ ਸੋ ਜੇ ਰਾਸ। ਨਾਨਕ ਗੁਰਮੁਖ ਜਾਣੀਐ, ਜਾ ਕੋ ਆਪ ਕਰੇ ਪਰਗਾਸ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਉਹ ਪਰਮੇਸ਼ਰ ਮਿੱਠਾ ਹੈ ਜੋ ਹਮੇਸ਼ਾ ਹੀ ਚੰਗਾ ਲੱਗਦਾ ਹੈ, ਜੋ ਸਦਾ ਦੇ ਰਹਿਣ ਵਾਲਾ ਹੈ। ਤੇ ਸਾਡੇ ਸਾਥੀ ਉਹੀ ਕਹੇ ਜਾ ਸਕਦੇ ਨੇ ਜੋ ਅੰਤ ਤੱਕ ਸਾਨੂੰ ਸਾਥ ਦਿੰਦੇ ਨੇ, ਨਾ ਕਿ ਜਿਹੜੇ ਵਿੱਚੋਂ ਹੀ ਭੱਜ ਜਾਣ। ਫਿਰ ਸੱਜਣ ਸੋ ਜੇ ਰਾਸ, ਫਿਰ ਸੱਜਣ ਕੀ ਹੈ? ਉਹਦਾ ਨਾਮ। ਨਾਨਕ ਜੀ ਕਹਿੰਦੇ ਨੇ ਉਹੀ ਗੁਰਮੁਖ ਪਰਮੇਸ਼ਰ ਦੇ ਨਾਲ ਸਾਂਝ ਪਾ ਸਕਦੇ ਨੇ, ਜਾਣ ਪਛਾਣ ਕਰ ਸਕਦੇ ਨੇ, ਉਹਨਾਂ ਦੇ ਅੰਦਰ ਆਤਮਿਕ ਚਾਨਣ ਹੋ ਸਕਦਾ। ਜਾ ਕੋ ਆਪ ਕਰੇ ਪ੍ਰਗਾਸ, ਜਿਨ੍ਹਾਂ ਦੇ ਅੰਦਰ ਆਪ ਸੋਝੀ ਬਖਸ਼ਦਾ ਹੈ। ਪੌੜੀ। ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ। ਤੂੰ ਰਖਵਾਲਾ ਸਦਾ ਸਦਾ, ਹਉ ਤੁਧ ਧਿਆਈ। ਜੀ ਜੰਤ ਸਭ ਤੇਰਿਆ, ਤੂੰ ਰਿਹਾ ਸਮਾਈ। ਜੋ ਤੇ ਦਾਸ ਤੇਰੇ ਕੀ ਨਿੰਦਾ ਕਰੇ, ਤਿਸ ਮਾਰ ਪਚਾਈ। ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਈ। ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡੇ ਅੱਗੇ ਸਾਡੀ ਅਰਦਾਸ ਹੈ, ਸਾਡੀ ਸੇਵਕਾਂ ਦੀ ਅਰਦਾਸ ਤੁਹਾਡੇ ਅੱਗੇ ਹੀ ਹੈ। ਤੁਸੀਂ ਹੀ ਸਾਡੇ ਰੱਖਿਆ ਕਰਨ ਵਾਲੇ ਹੋ, ਸਾਡੇ ਤੇ ਮਿਹਰ ਕਰੋ ਕਿ ਸਦਾ ਸਦਾ ਤੁਹਾਡਾ ਨਾਮ ਧਿਆਉਂਦੇ ਰਹੀਏ। ਸਾਰੇ ਜੀ ਜੰਤ ਤੁਹਾਡੇ ਨੇ, ਤੁਸੀਂ ਸਾਰਿਆਂ 'ਚ ਵਿਆਪਕ ਹੋ। ਜੋ ਵੀ ਤੁਹਾਡੇ ਦਾਸ ਦੀ ਨਿੰਦਾ ਕਰਦੇ ਨੇ, ਆਪ ਉਹਨਾਂ ਨੂੰ ਆਤਮਿਕ ਮੌਤ ਦਿੰਦੇ ਹੋ। ਫਿਰ ਕਹਿੰਦੇ ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਈ। ਨਾਨਕ ਜੀ ਕਹਿੰਦੇ ਨੇ ਜਦੋਂ ਅਸੀਂ ਉਸ ਅਚਿੰਤ ਦੇ ਚਰਨਾਂ 'ਚ ਪ੍ਰੇਮ ਪਾ ਲੈਂਦੇ ਹਾਂ ਤਾਂ ਸਾਡੀ ਵੀ ਚਿੰਤਾ ਖਤਮ ਹੋ ਜਾਂਦੀ ਹੈ, ਅਸੀਂ ਅਚਿੰਤ ਨਾਲ ਜੁੜ ਜਾਂਦੇ ਹਾਂ।
ਸ਼ਲੋਕ ਮਹੱਲਾ ਤੀਜਾ। ਆਸਾ ਕਰਤਾ ਜਗ ਮੂਆ, ਆਸਾ ਮਰੈ ਨ ਜਾਏ। ਨਾਨਕ ਆਸਾ ਪੂਰੀਆ, ਸੱਚੇ ਸਿਉ ਚਿਤ ਲਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜੀਵ ਆਸਾ ਕਰਦਾ ਕਰਦਾ ਆਪ ਖਤਮ ਹੋ ਜਾਂਦਾ, ਪਰ ਆਸਾਂ ਨਹੀਂ ਖਤਮ ਹੁੰਦੀਆਂ। ਫਿਰ ਨਾਨਕ ਜੀ ਕਹਿੰਦੇ ਨੇ ਆਸਾਂ ਕਿਵੇਂ ਪੂਰੀਆਂ ਹੁੰਦੀਆਂ ਨੇ? ਜਦੋਂ ਸੱਚੇ ਦੇ ਨਾਲ ਚਿੱਤ ਜੁੜ ਜਾਂਦਾ, ਫਿਰ ਕੋਈ ਆਸਾਂ ਰਹਿੰਦੀਆਂ ਹੀ ਨਹੀਂ ਗੀਆਂ। ਆਸ ਸਿਰਫ ਉਸ ਨੂੰ ਮਿਲਣ ਦੀ ਹੁੰਦੀ ਆ, ਉਹ ਪੂਰੀ ਹੋ ਜਾਂਦੀ। ਮਹੱਲਾ ਤੀਜਾ। ਆਸਾ ਮਨਸਾ ਮਰ ਜਾਇਸੀ, ਜਿਨ ਕੀਤੀ ਸੋ ਲੈ ਜਾਏ। ਨਾਨਕ ਨਿਹਚਲ ਕੋ ਨਹੀਂ, ਬਾਝੋਂ ਹਰ ਕੈ ਨਾਏ। ਫਿਰ ਕਹਿੰਦੇ ਇਹ ਆਸਾ ਕਿਵੇਂ ਪੂਰੀ ਹੁੰਦੀ ਆ? ਜਿਸ ਪਰਮੇਸ਼ਰ ਨੇ ਇਹ ਆਸਾ ਤ੍ਰਿਸ਼ਨਾ ਲਾਈ ਹੁੰਦੀ ਹੈ ਜੀਵ ਨੂੰ, ਉਹੀ ਖਤਮ ਕਰ ਦਿੰਦਾ। ਨਾਨਕ ਜੀ ਕਹਿੰਦੇ ਨੇ ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੋਰ ਸੰਸਾਰ ਵਿੱਚ ਟਿਕਣ ਵਾਲੀ ਕੋਈ ਚੀਜ਼ ਨਹੀਂ ਹੈ। ਪੌੜੀ। ਆਪੇ ਜਗਤ ਉਪਾਇਨ ਕਰ ਪੂਰਾ ਥਾਟ, ਆਪੇ ਸਾਹ ਆਪੇ ਵਣਜਾਰਾ, ਆਪੇ ਹੀ ਹਰ ਹਾਟ। ਆਪੇ ਸਾਗਰ ਆਪੇ ਬੋਹਿਥਾ, ਆਪੇ ਹੀ ਖੇਵਾਟ। ਆਪੇ ਗੁਰ ਚੇਲਾ ਹੈ ਆਪੇ, ਆਪੇ ਦਸੇ ਕਾਟ। ਜਨ ਨਾਨਕ ਨਾਮ ਧਿਆਏ ਤੂੰ, ਸਭ ਕਿਲਵਿਖ ਕਾਟ। ਸੁਧ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਪਰਮੇਸ਼ਰ ਨੇ ਇਸ ਸੰਸਾਰ ਦੀ ਮੁਕੰਮਲ ਬਣਤਰ ਬਣਾਈ ਹੈ। ਆਪੇ ਹੀ ਸ਼ਾਹ ਹੈ, ਆਪੇ ਹੀ ਵਣਜ ਕਰਨ ਵਾਲਾ ਵਣਜਾਰਾ ਹੈ ਤੇ ਆਪੇ ਹੀ ਹੱਟ ਹੈ। ਆਪੇ ਹੀ ਸਾਗਰ ਹੈ, ਆਪੇ ਹੀ ਜਹਾਜ਼ ਹੈ ਤੇ ਆਪੇ ਹੀ ਮਲਾਹ ਹੈ, ਕਿਉਂਕਿ ਹਰ ਇੱਕ 'ਚ ਵਿਆਪਕ ਹੈ। ਆਪੇ ਗੁਰੂ ਹੈ, ਆਪੇ ਚੇਲਾ ਹੈ, ਆਪੇ ਰਸਤਾ ਦਿਖਾਉਣ ਵਾਲਾ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਜੀਵ, ਤੂੰ ਪਰਮੇਸ਼ਰ ਦਾ ਨਾਮ ਜਪ ਤੇ ਤੇਰੇ ਸਾਰੇ ਪਾਪ ਦੂਰ ਹੋ ਜਾਣਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਹੁਣ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਵਾਰ ਰਾਗ ਗੂਜਰੀ 'ਚ ਸ਼ੁਰੂ ਹੋ ਰਹੀ ਹੈ। ਰਾਗ ਗੂਜਰੀ ਵਾਰ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਕਹੁ ਨਾਨਕ ਕਿਰਪਾ ਕਰੇ, ਜਿਸਨੂੰ ਇਹ ਵਥ ਦੇ। ਜਗ ਮਹਿ ਉੱਤਮ ਕਾਢੀਐ, ਵਿਰਲੇ ਕੇਈ ਕੇ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਅੰਤਰ ਗੁਰ ਆਰਾਧਨਾ, ਜਿਹੜੇ ਜੀਵ ਅੰਤਰ ਆਤਮੇ ਗੁਰੂ ਨੂੰ ਚੇਤੇ 'ਚ ਵਸਾਉਂਦੇ ਨੇ ਤੇ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਸਤਿਗੁਰ ਦਾ ਦਰਸ਼ਨ ਕਰਦੇ ਨੇ ਅੱਖਾਂ ਰਾਹੀਂ ਤੇ ਗੁਰੂ ਦੀ ਬਾਣੀ ਸੁਣਦੇ ਨੇ ਕੰਨਾਂ ਰਾਹੀਂ, ਗੁਰੂ ਦਾ ਨਾਮ ਜਪਦੇ ਨੇ। ਇਸ ਤਰ੍ਹਾਂ ਕਹਿੰਦੇ ਜਦੋਂ ਸਤਿਗੁਰ ਦੇ ਨਾਲ ਪ੍ਰੇਮ ਪਾਉਂਦੇ ਨੇ, ਸਤਿਗੁਰ ਦੇ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ ਤੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਸਥਾਈ ਟਿਕਾਣਾ ਪਾ ਲੈਂਦੇ ਨੇ, ਆਵਾਗਮਨ ਨਹੀਂ ਫਿਰ ਰਹਿੰਦਾ। ਫਿਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੂੰ ਪਰਮੇਸ਼ਰ ਆਪ ਇਹ ਵਸਤ ਦਿੰਦੇ ਨੇ, ਕਿਹੜੀ ਵਸਤ? ਨਾਮ ਜਪਣ ਵਾਲੀ, ਉਹ ਫਿਰ ਕਹਿੰਦੇ ਸੰਸਾਰ ਦੇ ਵਿੱਚ ਸ੍ਰੇਸ਼ਟ ਮੰਨੇ ਜਾਂਦੇ ਨੇ, ਪਰ ਕੋਈ ਵਿਰਲੇ ਨੇ ਜਿਨ੍ਹਾਂ ਤੇ ਇਹ ਕਿਰਪਾ ਪਰਮੇਸ਼ਰ ਦੀ ਵਰਤਦੀ ਹੈ। ਮਹੱਲਾ ਪੰਜਵਾਂ। ਰੱਖੇ ਰਖਣਹਾਰ ਆਪ ਉਬਾਰੀਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰੀਅਨ। ਹੋਆ ਆਪ ਦਿਆਲ ਮਨੋ ਨ ਵਿਸਾਰੀਅਨ, ਸਾਧ ਜਨਾ ਕੈ ਸੰਗ ਭਵਜਲ ਤਾਰੀਅਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਵਿਦਾਰੀਅਨ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੂੰ ਆਪ ਰੱਖਦਾ ਹੈ ਉਸ ਨੂੰ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਤਾਰ ਦਿੰਦਾ ਹੈ। ਉਹਨੂੰ ਫਿਰ ਕਹਿੰਦੇ ਗੁਰੂ ਦੇ ਪੈਰੀਂ ਪਾ ਕੇ ਉਹਦੇ ਸਾਰੇ ਕਾਰਜ ਆਪ ਰਾਸ ਕਰਦਾ ਹੈ। ਕਹਿੰਦੇ ਜਿਸ ਤੇ ਪਰਮੇਸ਼ਰ ਆਪ ਦਿਆਲ ਹੈ ਉਹ ਪਰਮੇਸ਼ਰ ਨੂੰ ਮਨੋਂ ਨਹੀਂ ਵਿਸਾਰਦੇ। ਉਹਨਾਂ ਨੂੰ ਸਾਧੂਆਂ ਦੀ ਸੰਗਤ ਦੇ ਵਿੱਚ ਰੱਖ ਕੇ ਇਸ ਭਵਜਲ ਤੋਂ ਤਾਰ ਦਿੰਦਾ ਹੈ। ਜਿਹੜੇ ਸਾਕਤ ਨਿੰਦਕ ਦੁਸ਼ਟ ਨੇ, ਇੱਕ ਖਿੰਨ ਦੇ ਵਿੱਚ ਉਹਨਾਂ ਦਾ ਨਾਸ਼ ਹੋ ਜਾਂਦਾ। ਕਹਿੰਦੇ ਉਹ ਤਿਸ ਸਾਹਿਬ ਕੀ ਟੇਕ ਨਾਨਕ ਮੰਨੇ ਮਾਹੇ। ਕਹਿੰਦੇ ਉਹ ਸਾਹਿਬ ਕਿਹੜਾ ਸਾਹਿਬ? ਜਿਸ ਨੂੰ ਸਿਮਰਿਆਂ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਕਹਿੰਦੇ, ਤਿਸ ਸੇ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ। ਉਹ ਸਾਹਿਬ ਜਿਸ ਨੂੰ ਸਿਮਰਿਆਂ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਤੇ ਸੁੱਖ ਮਿਲਦੇ ਨੇ। ਕਹਿੰਦੇ ਉਸ ਸਾਹਿਬ ਨੂੰ ਆਪਣੇ ਮਨ ਦੇ ਵਿੱਚ ਆਸਰਾ ਬਣਾ ਕੇ ਰੱਖ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪੌੜੀ। ਅਕੁਲ ਨਿਰੰਜਨ ਪੁਰਖ ਅਗੰਮ ਅਪਾਰੀਐ, ਸੱਚੋ ਸੱਚਾ ਸੱਚ ਸੱਚ ਨਿਹਾਰੀਐ। ਕੂੜ ਨ ਜਾਪੈ ਕਿਛ ਤੇਰੀ ਧਾਰੀਐ, ਸਭ ਸੈ ਦੇ ਦਾਤਾਰ ਜੇਤ ਉਪਾਰੀਐ। ਇਕਤ ਸੂਤ ਪਰੋਏ ਜੋਤ ਸੰਜਾਰੀਐ, ਹੁਕਮੈ ਭਵਜਲ ਮੰਝ ਹੁਕਮੈ ਤਾਰੀਐ। ਪ੍ਰਭ ਜੀਉ ਤੁਧ ਧਿਆਏ ਸੋਏ, ਜਿਸ ਭਾਗ ਮਥਾਰੀਐ। ਤੇਰੀ ਗਤ ਮਿਥ ਲਖੀ ਨਾ ਜਾਏ, ਹਉ ਤੁਧ ਬਲਿਹਾਰੀਐ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਉਹ ਪਰਮੇਸ਼ਰ ਜਿਸ ਦੀ ਕੋਈ ਕੁੱਲ ਨਹੀਂ ਹੈ, ਜਿਸ ਨੂੰ ਮਾਇਆ ਦੀ ਕਾਲਖ ਨਹੀਂ ਲੱਗਦੀ, ਜੋ ਸਾਡੀ ਪਹੁੰਚ ਤੋਂ ਪਰੇ ਹੈ, ਅਪਰੰਪਰ ਪਰਮੇਸ਼ਰ। ਉਹ ਸਭ ਕੁਝ ਉਹਦਾ ਸੱਚੋ ਸੱਚ ਹੈ। ਇਹ ਸ੍ਰਿਸ਼ਟੀ ਜੋ ਹੈ ਤੇ ਕੂੜ ਆ, ਪਰ ਇਹ ਸੱਚ ਜਾਪਦੀ ਆ, ਉਹਦੇ ਆਸਰੇ ਤੇ ਖੜੀ ਆ ਸਭ। ਜਿੰਨੀ ਵੀ ਸ੍ਰਿਸ਼ਟੀ ਉਪਾਈ ਆ, ਸਾਰੀਆਂ ਨੂੰ ਆਪ ਦਾਤਾਂ ਦਿੰਦਾ ਹੈ। ਸਾਰਿਆਂ ਨੂੰ ਆਪਣੇ ਇੱਕ ਹੁਕਮ ਰੂਪੀ ਧਾਗੇ ਵਿੱਚ ਪਰੋਇਆ ਹੋਇਆ ਹੈ। ਕਿਸੇ ਨੂੰ ਆਪਣੇ ਹੁਕਮ ਦੇ ਵਿੱਚ ਰੱਖ ਕੇ ਸੰਸਾਰ ਸਾਗਰ 'ਚ ਡੋਬ ਦਿੰਦਾ ਹੈ, ਕਿਸੇ ਨੂੰ ਤਾਰ ਦਿੰਦਾ ਹੈ। ਕਹਿੰਦੇ, ਹੇ ਪਰਮੇਸ਼ਰ ਜੀ, ਤੈਨੂੰ ਉਹੀ ਧਿਆਉਂਦੇ ਨੇ ਜਿਨ੍ਹਾਂ ਦੇ ਮੱਥੇ ਤੇ ਵੱਡੇ ਭਾਗ ਲਿਖੇ ਨੇ, ਪਿਛਲੇ ਕਰਮਾਂ ਦੇ ਅਨੁਸਾਰ ਉਹੀ ਤੈਨੂੰ ਧਿਆਉਂਦੇ ਨੇ। ਕਹਿੰਦੇ, ਪਰਮੇਸ਼ਰ ਜੀ, ਤੇਰੇ ਤੋਂ ਬਲਿਹਾਰੇ ਜਾਵਾਂ, ਤੇਰੀ ਅਵਸਥਾ ਬਾਰੇ, ਤੇਰੀ ਗਤ ਬਾਰੇ ਜਾਣਿਆ ਨਹੀਂ ਜਾ ਸਕਦਾ, ਤੇਰੀ ਵਡਿਆਈ ਬਾਰੇ ਇੰਨੀ ਵੱਡੀ। ਸ਼ਲੋਕ ਮਹੱਲਾ ਪੰਜਵਾਂ। ਜਾ ਤੂੰ ਤੁਸੈ ਮਿਹਰਬਾਨ, ਅਚਿੰਤ ਵਸੈ ਮਨ ਮਾਹੇ। ਜਾ ਤੂੰ ਤੁਸੈ ਮਿਹਰਬਾਨ, ਨੌ ਨਿਧ ਘਰ ਮਹਿ ਪਾਹੇ। ਜਾ ਤੂੰ ਤੁਸੈ ਮਿਹਰਬਾਨ, ਤਾਂ ਗੁਰ ਕਾ ਮੰਤਰ ਕਮਾਹੇ। ਜਾ ਤੂੰ ਤੁਸੈ ਮਿਹਰਬਾਨ, ਤਾਂ ਨਾਨਕ ਸੱਚ ਸਮਾਹੇ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਜਦੋਂ ਤੂੰ ਮਿਹਰਬਾਨ ਹੋਏ ਤਾਂ ਫਿਰ ਤੂੰ ਅਚਨਚੇਤ ਹੀ ਜੀਵ ਦੇ ਮਨ ਵਿੱਚ ਵਸ ਜਾਂਦਾ ਹੈ। ਜੇ ਤੂੰ ਮਿਹਰਬਾਨ ਹੋਏ ਤਾਂ ਨਾਮ ਜੋ ਨੌ ਨਿਧੀਆਂ ਸੰਸਾਰ ਦੇ ਖਜ਼ਾਨੇ ਹੈ, ਤਾਂ ਜੀਵ ਨੂੰ ਉਹ ਮਿਲ ਜਾਂਦੇ ਨੇ। ਜਦੋਂ ਤੂੰ ਮਿਹਰਬਾਨ ਹੋਏ ਤਾਂ ਜੀਵ ਗੁਰੂ ਦਾ ਦੱਸਿਆ ਹੋਇਆ ਤੇਰੇ ਨਾਮ ਦਾ ਮੰਤਰ ਕਮਾਉਂਦਾ ਹੈ, ਤੇਰਾ ਨਾਮ ਜਪਦਾ ਹੈ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਜਦੋਂ ਤੂੰ ਮਿਹਰਬਾਨ ਹੋਏ ਤਾਂ ਹੀ ਜੀਵ ਦੀ ਲੀਨਤਾ ਤੇਰੇ ਵਿੱਚ ਹੋ ਸਕਦੀ ਹੈ। ਮਹੱਲਾ ਪੰਜਵਾਂ। ਕੀਤੀ ਬਹਿਨ ਬਹਿਣੇ ਮੁੱਚ ਵਜਾਇਨ ਵੱਜ, ਨਾਨਕ ਸੱਚੇ ਨਾਮ ਵਿਣ ਕਿਸੇ ਨ ਰਹੀਆ ਲੱਜ। ਕਹਿੰਦੇ ਹੁਣ ਤੱਕ ਸੰਸਾਰ ਵਿੱਚ ਕਿੰਨੀ ਦੁਨੀਆ ਆ ਗਈ ਤੇ ਜੀਵਨ ਭੋਗ ਕੇ ਚਲੀ ਗਈ, ਪਰ ਨਾਨਕ ਜੀ ਕਹਿੰਦੇ ਨੇ ਸੱਚੇ ਨਾਮ ਤੋਂ ਬਿਨਾਂ ਕਿਸੇ ਦੀ ਇੱਜ਼ਤ ਨਹੀਂ ਬਣੀ ਸੰਸਾਰ 'ਚ। ਪੌੜੀ। ਤੁਧ ਧਿਆਇਨ ਵੇਦ ਕਤੇਬਾ ਸਣ ਖੜੇ, ਗਣਤੀ ਗਣੀ ਨ ਜਾਏ ਤੇਰੇ ਦਰ ਪੜੇ। ਬ੍ਰਹਮੈ ਤੁਧ ਧਿਆਇਨ ਇੰਦਰ ਇੰਦਰਾਸਣਾ, ਸ਼ੰਕਰ ਵਿਸ਼ਨ ਅਵਤਾਰ ਹਰ ਜਸ ਮੁਖ ਭਣਾ। ਪੀਰ ਪੈਗੰਬਰ ਸੇਖ ਮਸਾਇਕ ਔਲੀਐ, ਓਤ ਪੋਤ ਨਿਰੰਕਾਰ ਘਟ ਘਟ ਮੌਲੀਐ। ਕੂੜੋਂ ਕਰੇ ਵਿਨਾਸ਼ ਧਰਮੇ ਤੱਗੀਐ, ਜਿਤ ਜਿਤ ਲਾਹੇ ਆਪ ਤਿਤ ਤਿਤ ਲੱਗੀਐ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਵੇਦ ਪੜ੍ਹਨ ਵਾਲੇ, ਕਤੇਬ ਪੜ੍ਹਨ ਵਾਲੇ, ਵੇਦ ਆਪਾਂ ਜਾਣਦੇ ਨਾ ਜਿਹੜੇ ਚਾਰ ਵੇਦ ਨੇ, ਕਤੇਬ ਹੈਗੇ ਨੇ ਮੁਸਲਿਮ ਵੀਰਾਂ ਦੀਆਂ ਧਾਰਮਿਕ ਗ੍ਰੰਥ ਜਿਵੇਂ ਅੰਜੀਲ, ਇਸ ਤਰ੍ਹਾਂ ਸਾਰੇ ਕੁਰਾਨ ਸ਼ਰੀਫ ਹੈ ਨਾ। ਕਹਿੰਦੇ ਉਹ ਸਾਰੇ ਆਪਣੇ ਵੇਦਾਂ ਤੇ ਕਤੇਬਾਂ ਸਣੇ ਪਰਮੇਸ਼ਰ ਜੀ ਤੈਨੂੰ ਧਿਆਉਂਦੇ ਨੇ। ਗਿਣਤੀ ਨਹੀਂ ਗਿਣੀ ਜਾ ਸਕਦੀ ਕਿੰਨੇ ਤੇਰੇ ਦਰ 'ਤੇ ਡਿੱਗੇ ਨੇ ਤੇ ਤੇਰੀ ਭਗਤੀ ਕਰ ਰਹੇ ਨੇ। ਬ੍ਰਹਮਾ, ਇੰਦਰ ਸਾਰੇ ਕਹਿੰਦੇ ਆਪਣੇ ਤਖਤਾਂ 'ਤੇ ਬੈਠੇ ਤੈਨੂੰ ਧਿਆ ਰਹੇ ਨੇ। ਸ਼ੰਕਰ, ਵਿਸ਼ਨ ਅਵਤਾਰ ਸਾਰੇ ਆਪਣੇ ਮੁਖ ਰਾਹੀਂ ਤੇਰੀ ਸਿਫਤ ਸਲਾਹ ਕਰ ਰਹੇ ਨੇ। ਕਿੰਨੇ ਹੀ ਪੀਰ ਪੈਗੰਬਰ ਸੇਖ ਔਲੀਏ ਕਹਿੰਦੇ ਪਰਮੇਸ਼ਰ ਜੀ ਤੂੰ ਸਾਰਿਆਂ ਦੇ ਵਿੱਚ ਕਹਿੰਦੇ ਤਾਣੇ ਪੇਟੇ ਵਾਂਗ ਲਿਪਟਿਆ ਹੋਇਆ ਹੈ। ਪਰ ਹੁੰਦਾ ਕੀ ਆ, ਜਿਹੜੇ ਸਿਰਫ ਪਖੰਡ ਕਰ ਰਹੇ ਨੇ ਉਹਨਾਂ ਦਾ ਵਿਨਾਸ਼ ਹੋ ਜਾਂਦਾ, ਜਿਹੜੇ ਅਸਲ ਵਿੱਚ ਧਰਮ ਕਮਾ ਰਹੇ ਨੇ ਉਹ ਜੀਵਨ ਸਫਲ ਕਰ ਜਾਂਦੇ ਨੇ। ਫਿਰ ਕਹਿੰਦੇ ਪਰਮੇਸ਼ਰ ਜੀ ਜੀਵਾਂ ਦੇ ਵੀ ਕੀ ਵਸ, ਜਿਸ ਜਿਸ ਪਾਸੇ ਤੂੰ ਲਾਇਆ ਉਸ ਉਸ ਪਾਸੇ ਲੱਗੇ ਹੋਏ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਸ਼ਲੋਕ ਮਹੱਲਾ ਪੰਜਵਾਂ। ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸੇਰ। ਨਾਨਕ ਅਜ ਕਲ ਆਵਸੀ, ਗਾਫਲ ਫਾਹੀ ਪੇਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜੀਵ ਚੰਗਾ ਕੰਮ ਕਰਨ ਤੋਂ ਆਲਸ ਕਰਦਾ ਹੈ ਤੇ ਬੁਰਾ ਕੰਮ ਕਰਨ ਨੂੰ ਭੱਜ ਭੱਜ ਪੈਂਦਾ। ਨਾਨਕ ਜੀ ਕਹਿੰਦੇ ਨੇ, ਹੇ ਜੀਵ, ਅਜੇ ਵੀ ਸੰਭਲ ਜਾ, ਪਤਾ ਨਹੀਂ ਮੌਤ ਦਾ ਫਰਿਸ਼ਤਾ ਕਿਹੜੇ ਵੇਲੇ ਆ ਟੱਕਰਨਾ। ਮਹੱਲਾ ਪੰਜਵਾਂ। ਕੀਤੀਆ ਕੁਟੰਗ ਗੁੱਝਾ ਥੀਐ ਨਾ ਹਿਤ, ਨਾਨਕ ਤਹ ਸਹਿ ਟਕਿਆ ਮਨ ਮਹਿ ਸੱਚਾ ਮਿੱਤ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਜੀਵ ਕਿੰਨੇ ਮਾੜੇ ਕੰਮ ਕਰਦੇ ਹਾਂ, ਸਾਡੇ ਕਿੰਨੇ ਔਗਣ ਨੇ, ਸਾਡੇ ਅੰਦਰ ਕਿੰਨੇ ਮਾੜੇ ਖਿਆਲ ਆਉਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਹੀ ਸਾਡਾ ਸੱਚਾ ਮਿੱਤਰ ਆ ਜੋ ਸਾਡੇ ਇਹਨਾਂ ਔਗਣਾਂ ਤੇ ਮਾੜੇ ਕੰਮਾਂ ਤੇ ਪਰਦੇ ਪਾਉਣਾ ਹੈ। ਇੱਕ ਵਾਰ ਯਾਦ ਆ, ਇਸ ਤਰ੍ਹਾਂ ਕਿਸੇ ਨੇ ਪਾਈ ਹੁੰਦੀ ਸੀ ਪੋਸਟ, WhatsApp 'ਤੇ ਆਉਂਦੀ ਹੁੰਦੀ ਸੀ, ਉਹਦੇ ਵਿੱਚ ਉਹ ਭਾਈ ਸਾਹਿਬ ਨੇ ਕਿਹਾ ਸੀ ਕਿ ਵੀ ਜੇ ਅੰਦਰ ਵਾਲੇ ਖਿਆਲ ਦੂਜਿਆਂ ਨੂੰ ਪਤਾ ਲੱਗ ਜਾਣ ਤਾਂ ਦੁਨੀਆ ਦੇ ਵਿੱਚ ਇੰਨਾ ਕੁ ਲੋਕਾਂ ਦੇ ਵਿੱਚ ਮਤਲਬ ਦੁਸ਼ਮਣੀ ਸ਼ੁਰੂ ਹੋ ਜਾਵੇ, ਕੋਈ ਕਿਸੇ ਨੂੰ ਚੁੱਕ ਕੇ ਸ਼ਮਸ਼ਾਨ ਘਾਟ ਤੱਕ ਨਾ ਲੈ ਕੇ ਜਾਵੇ, ਜੇ ਅੰਦਰ ਦੇ ਸਾਰੇ ਵਿਚਾਰ ਪਤਾ ਲੱਗ ਜਾਣ। ਇਹ ਪਰਮੇਸ਼ਰ ਨੇ ਹੀ ਸਾਡੇ ਢਕੇ ਹੋਏ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪੌੜੀ। ਹਉ ਮਾਂਗੋ ਤੁਝੇ ਦਿਆਲ, ਕਰ ਦਾਸਾ ਗੋਲਿਆ, ਨੌ ਨਿਧ ਪਾਈ ਰਾਜ ਜੀਵਾ ਬੋਲਿਆ। ਅੰਮ੍ਰਿਤ ਨਾਮ ਨਿਧਾਨ ਦਾਸਾਂ ਘਰ ਕਣਾ, ਤਿਨ ਕੈ ਸੰਗ ਨਿਹਾਲ ਸਰਵਣੀ ਜਸ ਸੁਣਾ। ਕਮਾਵਾਂ ਤਿਨ ਕੀ ਕਾਰ ਸਰੀਰ ਪਵਿੱਤ ਹੋਏ, ਪੱਖਾ ਪਾਣੀ ਪੀਸ ਬਿਗਸਾਂ ਪੈਰ ਧੋਏ। ਆਪੋ ਕਛੂ ਨਾ ਹੋਏ ਪ੍ਰਭ ਨਦਰ ਨਿਹਾਲੀਐ, ਮੋਹਿ ਨਿਰਗੁਣ ਦਿਚੈ ਥਾਉ ਸੰਤ ਧਰਮਸਾਲੀਐ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਮੈਂ ਪਰਮੇਸ਼ਰ ਤੋਂ ਇਹੀ ਦਾਤ ਮੰਗਦਾ ਕਿ ਹੇ ਦਿਆਲੂ ਜੀ, ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਦਾਸ ਬਣਾ ਦੇ। ਫਿਰ ਕੀ ਹੋਣਾ, ਉੱਥੇ ਮੈਂ ਉਹਨਾਂ ਦੀ ਸੰਗਤ ਦੇ ਵਿੱਚ ਨੌ ਨਿਧੀਆਂ ਪਾ ਲਵਾਂ। ਨੌ ਨਿਧੀਆਂ ਕਿਵੇਂ? ਰਾਜ ਜੀਵਾ ਬੋਲਿਆ। ਕਹਿੰਦੇ ਆਪਣੀ ਜਿਹਵਾ ਦੇ ਨਾਲ ਤੇਰਾ ਨਾਮ ਜਪ ਕੇ ਰਾਜ ਮਿਲ ਜਾਂਦਾ।
ਕਹਿੰਦੇ ਜਿਹੜਾ ਤੇਰਾ ਅੰਮ੍ਰਿਤ ਨਾਮ ਖਜ਼ਾਨਾ ਤੇਰੇ ਦਾਸਾਂ ਦੇ ਘਰ ਬਹੁਤ ਜ਼ਿਆਦਾ, ਉਹਨਾਂ ਦੀ ਸੰਗਤ ਵਿੱਚ ਰੱਖ, ਫਿਰ ਉਹਨਾਂ ਦੀ ਸੰਗਤ ਵਿੱਚ ਰਿਹਾਂ, ਮੈਂ ਤੇਰਾ ਜਸ ਸੁਣਾਂ, ਉਹ ਸੁਣ ਕੇ ਨਿਹਾਲ ਹੋ ਜਾਵਾਂ ਕਹਿੰਦੇ। ਫਿਰ ਕਹਿੰਦੇ ਤੇਰੇ ਦਾਸਾਂ ਦੀ ਸੇਵਾ ਕਰਾਂ, ਉਹਨਾਂ ਦੀ ਸੇਵਾ ਕਰਿਆ ਮੇਰਾ ਸਰੀਰ ਪਵਿੱਤਰ ਹੋ ਜਾਏ, ਪੱਖਾ ਝੱਲਾਂ, ਪਾਣੀ ਢੋਵਾਂ, ਆਟਾ ਪੀਸਾਂ, ਉਹਨਾਂ ਦੇ ਚਰਨ ਧੋਵਾਂ, ਮੈਨੂੰ ਖੁਸ਼ੀ ਮਿਲਦੀ ਆ ਕਹਿੰਦੇ। ਪਰ ਪਰਮੇਸ਼ਰ ਜੀ ਕਹਿੰਦੇ ਕੁਛ ਅਸੀਂ ਆਪ ਨਹੀਂ ਕਰ ਸਕਦੇ, ਜਦੋਂ ਤੁਸੀਂ ਮਿਹਰ ਕਰਕੇ ਸਾਨੂੰ ਸੇਵਾ ਭਗਤੀ ਦਿੰਦੇ ਹੋ, ਸੇਵਾ ਦਿੰਦੇ ਹੋ, ਫੇਰ ਹੀ ਕਰ ਸਕਦੇ ਹਾਂ। ਕਹਿੰਦੇ ਮੈਂ ਔਗਣ ਵਾਲਾ ਜੀਵ ਹਾਂ, ਪਰਮੇਸ਼ਰ ਜੀ ਕਿਰਪਾ ਕਰਕੇ ਮੈਨੂੰ ਆਪਣੇ ਸੰਤ ਜਨਾਂ ਦਾ ਸੰਗ ਬਖਸ਼ਿਓ ਤਾਂ ਕਿ ਉੱਥੇ ਨਾਮ ਦੀ ਕਮਾਈ ਹੋ ਸਕੇ। ਸ਼ਲੋਕ ਮਹੱਲਾ ਪੰਜਵਾਂ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸਰਣ ਤੁਹਾਰੀਆ ਪੇਖੋ ਸਦਾ ਹਜੂਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਹੇ ਪਰਮੇਸ਼ਰ ਜੀ ਮਿਹਰ ਕਰੋ ਕਿ ਮੈਂ ਤੁਹਾਡੇ ਚਰਨਾਂ ਦੀ ਦਾਸੀ ਬਣ ਜਾਂ। ਸਾਡੇ ਵੱਲੋਂ ਜੀਵ ਇਸਤਰੀਆਂ ਵੱਲੋਂ ਕਹਿ ਰਹੇ ਨੇ ਨਾ ਕਿ ਤੁਹਾਡੇ ਚਰਨਾਂ ਦੀ ਧੂੜ ਬਣੀ ਰਹਾਂ, ਤੁਹਾਡੇ ਚਰਨਾਂ ਦੀ ਦਾਸ, ਤੁਹਾਡੇ ਚਰਨਾਂ ਦਾ ਦਾਸ ਬਣਾ ਰਹਾਂ। ਦਾਸ ਕਹਿ ਲਓ, ਦਾਸੀ ਕਹਿ ਲਓ, ਅਸੀਂ ਸਾਰੀਆਂ ਜੀਵ ਇਸਤਰੀਆਂ। ਕਹਿੰਦੇ ਤੁਹਾਡੇ ਚਰਨਾਂ 'ਚ ਮੈਨੂੰ ਹਮੇਸ਼ਾ ਜਗ੍ਹਾ ਬਣੀ ਰਹੇ, ਤੁਹਾਡੀ ਸ਼ਰਨ ਪਿਆ ਰਹਾਂ। ਨਾਨਕ ਜੀ ਕਹਿੰਦੇ ਨੇ ਹੇ ਪਰਮੇਸ਼ਰ ਜੀ ਤੈਨੂੰ ਸਦਾ ਅੰਗ ਸੰਗ ਜਾਣਾ, ਕਿ ਹਰ ਵਕਤ ਤੂੰ ਮੇਰੇ ਨਾਲ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।